ਓ ਬਾਈ ਜੀ, ਆਪਾਂ ਨੇ ਤਾਂ ਸ਼ੋਰੂਮ ਖੋਲ ਲਿਆ ਝੂਮਰਾਂ ਦਾ। ਆਹ ਦੇਖੋ, ਝੂਮਰ ਹੀ ਝੂਮਰ ਨੇ, ਜਿੰਨੇ ਮਰਜ਼ੀ ਲੈ ਜਾਓ। ਓ ਬਾਈ, ਜਮਾਂ ਹੀ ਸਸਤੇ ਰੇਟ ਕਰਤੇ, ਆ ਜਾਓ ਜਿਹਨੇ ਲੈਣੇ ਨੇ। ਓ ਵਾਹ ਵੀ ਵਾਹ, ਨਜ਼ਾਰਾ ਹੀ ਆ ਗਿਆ।
ਹਾਂ ਵੀ ਤਕਦੀਰ।
ਸ਼ੋਰੂਮ ਤਾਂ ਸੇਠ ਜੀ ਦਾ ਜੀ, ਮੈਂ ਤਾਂ ਮਜ਼ਾਕ ਕਰਦਾ ਸੀ। ਚਲੋ ਸੇਠ ਜੀ, ਐਂ ਦੱਸੋ, ਝੂਮਰ ਕਿੰਨੇ ਕੁ ਸਸਤੇ ਨੇ ਫਿਰ?
ਝੂਮਰ ਕਿੰਨੇ ਸਸਤੇ ਨੇ, ਪਹਿਲਾਂ ਕਸਟਮਰ ਸਾਰਾ ਬਾਜ਼ਾਰ ਘੁੰਮ ਕੇ ਆਵੇ, ਫਿਰ ਸਾਡੇ ਕੋਲ ਆ ਕੇ ਸਾਡੇ ਰੇਟ ਦਾ ਕੰਪੈਰੀਜ਼ਨ ਕਰੇ, ਕੁਆਲਿਟੀ ਦਾ ਕੰਪੈਰੀਜ਼ਨ ਕਰੇ, ਫਿਰ ਪਤਾ ਲੱਗੂ ਤਕਦੀਰ ਝੂਮਰ ਕਿੰਨੇ ਸਸਤੇ ਨੇ। ਆਪਣੇ ਕੋਲ ਜਿਵੇਂ ਝੂਮਰਾਂ ਤੋਂ ਇਲਾਵਾ ਹੈਂਗਿੰਗ ਲਾਈਟਸ, ਵਾਲ ਲਾਈਟਾਂ, ਕਮਰਿਆਂ ਨੂੰ ਸਜਾਉਣ ਵਾਸਤੇ, ਬਾਹਰ ਲਗਾਉਣ ਵਾਸਤੇ ਆਊਟਡੋਰ ਲਾਈਟਾਂ, ਗੇਟ ਲਾਈਟਾਂ, ਫਲੋਰ ਲੈਂਪ, ਛੋਟੇ ਝੂਮਰ, ਵੱਡੇ ਝੂਮਰ, ਜਿਸ ਦੇ ਵਿੱਚ ਹਰ ਚੀਜ਼ ਤੇ ਫਿਕਸ MRP ਲੱਗੀ ਹੈ ਔਰ ਸਾਡਾ ਜੋ ਫੈਸਟੀਵਲ ਸੀਜ਼ਨ ਦਾ ਡਿਸਕਾਊਂਟ ਹੈ 50%, ਉਹ ਸਾਰਾ ਚੱਲ ਹੀ ਰਿਹਾ ਹੈਗਾ। ਹਰ ਤੁਹਾਨੂੰ ਵੈਰਾਈਟੀ ਤੇ ਕੁਆਲਿਟੀ ਕੰਨੀਓਂ 1000% ਜ਼ਿੰਮੇਵਾਰੀ ਹੋਊ।
ਇਸ ਤੋਂ ਵੱਡਾ ਸ਼ੋਰੂਮ ਹਿੰਦੁਸਤਾਨ 'ਚ ਕਿਤੇ ਨਹੀਂ। ਹੁਣ ਤੁਸੀਂ ਇਹਦੇ ਲਈ ਆਉਣਾ ਕਿੱਥੇ ਆ ਬਰਨਾਲੇ? ਦੱਸੋ ਪੂਰਾ ਐਡਰੈਸ ਜੀ।
ਆਪਾਂ ਨੇ ਆਣਾ ਹੈ ਜੀ ਬਰਨਾਲਾ, ਦਿੱਲੀ ਇਲੈਕਟ੍ਰਿਕ ਸਟੋਰ, ਜੋ ਕਿ ਪਿਛਲੇ 50 ਸਾਲਾਂ ਤੋਂ ਮੌਜੂਦ ਹੈ, ਧਨੌਲਾ ਰੋਡ, ਬਿਜਲੀ ਘਰ ਕੋਲ, ਆਸਥਾ ਕਲੋਨੀ ਕੋਲ, ਦਿੱਲੀ ਇਲੈਕਟ੍ਰਿਕ ਸਟੋਰ, ਬਰਨਾਲਾ, ਪੰਜਾਬ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।